ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਤਾਜ਼ੀਆਂ ਸੂਈਆਂ ਸਵਾਈਆਂ, ਚੰਗੇ ਦੁੱਧ ਤੇ ਚੱਲ ਰਹੀਆਂ। ਇਨਫੋਰਮੇਸ਼ਨ ਲੈ ਦੇਣਾ, ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਈਏ।
ਨਾਂ ਜਗਦੇਵ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਈਏ ਜੀ।
7659892440, 7659892440।
ਇੱਕ ਪਾਸੋਂ ਲਗਭਗ ਦੱਸ ਦਿਓ ਕਿੰਨਵਾਂ ਸੂਆ।
ਆ ਪਹਿਲਾ ਸੂਆ ਵੱਡੇ ਬਾਈ।
ਠੀਕ ਹੈ।
ਦੋਂਦੀ ਤੇ ਚੌਕੀ ਹੁੰਦੀ ਬਾਈ। ਆਹ ਆਪਾਂ ਦੰਦ ਪੱਟ ਕੇ ਦਿਖਾ ਦਾਂਗੇ ਵੀਡੀਓ ਜਿਹਦੇ।
ਠੀਕ ਹੈ।
ਇਹਦੀ ਬਾਈ 16 ਕਿਲੋ ਤੋਂ ਸਟਾਰਟਿੰਗ ਆ ਬੌਲੇ ਦੀ। ਅੱਜ ਚੌਥਾ ਦਿਨ ਆ ਸੂਈ ਨੂੰ।
ਕਿੰਨਾ ਕੱਢ ਜੂ?
ਦੁੱਧ ਬਾਈ ਆ ਕੱਢੂਗੀ 22-23 ਕਿਲੋ ਵੱਛੀ।
ਸਹੀ ਹੈ। ਦੋਸਤੋ, ਅੱਜ 4 ਦਿਨਾਂ ਦੀ ਸੂਈ ਹੈ, 16 ਕਿਲੋ ਬੌਲੀ ਕੰਡੇ ਤੇ ਜੋਖਣ ਵਾਲੀ ਬਾਈ ਕਹਿੰਦਾ ਤਿਆਰ ਹੈ। ਠੋਸ ਨਿੱਗਰ ਹਵਾਨਾ, ਫਿਟਿੰਗ ਵਾਲਾ, ਫੁੱਲ ਵੱਡੀ ਵੈੜ, ਥਣ ਭਾਂਡੇ ਦੀ ਸਾਫ ਸੁਥਰੀ ਆ, 911 ਟਰੈਕਟਰ ਜਿੱਡੀ ਆ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ। 16 ਕਿਲੋ ਤਿਆਰ ਆ, 22-23 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆਊ। ਬਾਕੀ ਜੇ ਏਡੀ ਵੈੜ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਦੋ ਦੰਦ ਪੂਰੇ ਕਰਕੇ
ਇੱਕ ਦੰਦ ਦਿੱਤਾ ਚੌਕ ਦਾ ਬਾਈ ਇਹਨੇ।
ਇੱਕ ਦੰਦ ਵੀਰ ਕਹਿੰਦਾ ਚੌਕ ਦਾ ਸਿੱਟ ਗਈ ਆ। ਦੋਂਦੀ ਮੰਨ ਲਓ, ਚੌਗੀ ਮੰਨ ਲਓ, ਜੇ ਵੇਖਿਆ ਜਾਵੇ ਤਾਂ ਚਾਰ ਦੰਦ ਵੀ ਹਜੇ ਹੋਈ ਨਹੀਂ ਤੇ ਆਪਾਂ ਦੋਂਦੀ ਵੀ ਨਹੀਂ ਕਹਿ ਸਕਦੇ, ਇੱਕ ਦੰਦ ਸੱਟ ਚੁੱਕੀ ਆ ਇਹ, ਚੌਗੀ ਮੰਨ ਲਓ, ਕੋਈ ਗੱਲ ਨਹੀਂ। 16 ਕਿਲੋ ਕੰਡੇ ਵਾਲੀ ਬੌਲੀ ਤਿਆਰ ਆ, 4 ਦਿਨਾਂ ਦੀ ਸੂਈ ਆ, 22-23 ਕਿਲੋ ਖੁੱਲਾ ਦੁੱਧ ਪਿਆ ਜੂ, ਫੁੱਲ ਵੱਡੀ ਵੈੜ, ਪਹਿਲਾ ਸੂਆ, ਪਲੂਣ ਵੱਛੀ।
ਆ ਦਿਖਾਈ ਨਾ ਦੰਦ ਬਾਈ।
ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਕੋਈ ਚੁੰਡੀ ਵਾਲਾ ਥਣ ਨਹੀਂ, ਪੂਰਾ ਮੁੱਠੀ ਵਾਲਾ ਜਾਨ ਵਾਲਾ ਥਣ ਆ, ਤੁਸੀਂ ਵੇਖ ਲਓ।
ਆ ਵੇਖ ਬਾਈ,
ਠੀਕ ਹੈ।
ਦੂਜੇ ਉਵੇਂ ਖੜੇ ਦੰਦ ਨਿੱਕੇ ਨਿੱਕੇ ਬਾਈ।
ਹਾਂ, ਦੂਜੇ ਨਿੱਕੇ ਨਿੱਕੇ ਦੁੱਧ ਦੰਦ ਹੈ।
ਇਹਨਾਂ ਬਾਈ ਧਾਰਾਂ ਹੀ ਮਾਰੀ ਦਾਂਗਾ ਵੀਡੀਓ ਜੀ ਆਪਾਂ ਇਹਦੀਆਂ।
ਮਾਰ ਦਈਏ, ਲਿਆ ਬੱਚਾ ਲਾ। ਦੋਸਤੋ, 16 ਕਿਲੋ ਅੱਜ ਬੌਲੀ ਕੰਡੇ ਵਾਲੀ ਰੈਡੀ ਹੈ, 22-23 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਅਗਲੇ ਭੈਣ ਭਰਾ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ। ਵੈੜ ਫੁੱਲ ਚੰਗੀ ਆ, ਹੋ ਸਕਦਾ ਕੋਈ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ, ਕਿਸੇ ਫਾਰਮ 'ਚ ਵੈੜ ਚਲੀ ਜਾਂਦੀ ਆ ਚੰਗੀ ਸੇਵਾ ਵਾਲੇ, ਹੋ ਸਕਦਾ ਦੁੱਧ ਵੱਧ ਪਿਆ ਜੇ, ਕਿਉਂਕਿ ਵੈੜ ਕੋਈ ਮਾੜੀ ਮੋਟੀ ਜੀ ਨਹੀਂ, ਕੋਈ ਗੋਡੇ ਕੀ ਜਿੱਡੀ ਨਹੀਂ। ਆਮ ਵਹਿੜਾਂ, ਦਰਮਿਆਨੀਆਂ ਵਹਿੜਾਂ ਇੱਕ ਪਾਸੇ ਦੋ ਖੜਾ ਲਓ ਤੇ ਇਕੱਲੀ ਇੱਕ ਬਰੋਬਰ ਹੈ, ਐਡੀ ਵਹਿੜ ਹੈ। ਬਾਕੀ ਤੁਸੀਂ ਆ ਕੇ ਵੇਖ ਹੀ ਲੈਣੀ ਆ ਆਪਦੀ ਅੱਖਾਂ ਨਾਲ। ਬਾਕੀ ਤੁਰਦੀ ਤੁਸੀਂ ਵੇਖੀ ਆ, ਵੀਰ ਜਗਦੇਵ ਦੇ ਸਿਰ ਦੇ ਉੱਪਰ ਦੀ ਜਾਂਦੀ ਆ, ਮੋਢੇ ਦੇ ਉੱਪਰ ਦੀ ਨਹੀਂ, ਸਿਰ ਤੋਂ ਉੱਪਰ ਦੀ ਜਾਂਦੀ ਹੈ, ਐਡੀ ਵਹਿੜ ਦਾ ਕੱਦ ਕਾਠ ਢਾਂਚਾ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਤੁਹਾਨੂੰ ਮਾਰ ਕੇ ਹੁਣ ਵਿਖਾ ਦੇਣੀ ਆ। ਆ ਚਵਾਈ ਵੇਖ ਲਓ, ਮੋਟੀ ਧਾਰ ਆ, ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗਦਾ ਹੋਊ।
ਜਮਾ ਹੀ ਨਹੀਂ ਬਾਈ, ਲੱਤ ਤਾਂ ਜਮਾ ਹੀ ਨਹੀਂ ਚੱਕਦੀ ਵੱਡੇ ਬਾਈ ਆਹ।
ਠੀਕ ਹੈ ਜਗਦੇਵ। ਕੋਈ ਲੱਤ ਛਾੜ ਵਾਲਾ ਤਾਂ ਕੰਮ ਹੀ ਨਹੀਂ ਬਾਈ ਕਹਿੰਦਾ, ਪੂਛ ਵੀ ਨਹੀਂ ਹਲਾਈ, ਲੱਤ ਇਹਨੇ ਕਾਹਦੀ ਮਾਰਨੀ ਕਰਮ ਵਾਲੀ ਨੇ। ਨਹੀਂ ਆਮ ਕਈ ਪਸ਼ੂ ਚਵਾਈ ਕਰਦਿਆਂ ਤੋਂ ਮੱਝ ਹੋਵੇ ਭਾਵੇਂ ਕੋਈ ਗਾਂ ਹੋਵੇ, ਪੂਛ ਘੁੱਗਦੀ ਹੁੰਦੀ ਹੈ, ਕਿਤੇ ਕੰਨ ਤੇ ਮਾਰਦੀ, ਕਿਤੇ ਸਿਰ ਤੇ ਮਾਰਦੀ ਹੈ, ਪਰ ਇਹਨੇ ਕਰਮ ਵਾਲੀ ਨੇ ਪੂਛ ਵੀ ਨਹੀਂ ਹਿਲਾਈ, ਲੱਤ ਕਾਹਦੀ ਮਾਰਨੀ ਆ।
ਆਹ ਵੇਖ ਬਾਈ,
ਚਵਾਈ ਦੀ ਇੱਕ ਨੰਬਰ ਆ। 16 ਕਿਲੋ ਅੱਜ ਬੌਲੀ ਰੈਡੀ ਆ, 22-23 ਕਿਲੋ ਖੁੱਲਾ ਦੁੱਧ ਪਿਆ ਜੂ। ਜਾਇਜ਼ ਜਿਹਾ ਮੁੱਲ ਜਗਦੇਵ।
90,000 ਚ ਮਾਨਤਾਨ ਕਰ ਦਾਂਗੇ ਵੱਡੇ ਬਾਈ ਇਹਦਾ।
ਸਹੀ ਆ।
ਹਾਂਜੀ ਬਾਈ।
90,000 ਚੋਂ ਵੀਰ ਕਹਿੰਦਾ ਮਾਨਤਾਨ ਕਰ ਦਿਆਂਗੇ, ਸ਼ਾਮ ਦੀ ਚਵਾਈ ਚ ਜੇ ਟਾਈਮ ਪਿਆ ਕੀ ਆ।
ਭੂਰ ਸਿੱਟ ਦਾ ਬਾਈ ਘਰ ਤੱਕ ਦੀ ਗਾਰੰਟੀ ਹੋਊਗੀ ਇਹਦੀ।
ਠੀਕ ਆ।
ਹਾਂਜੀ ਬਾਈ।
ਪੂਰ ਛਿੱਟੇ ਦੀ ਬਾਈ ਕਹਿੰਦਾ ਅਗਲੇ ਦੇ ਘਰ ਤੱਕ ਦੀ ਆਪਣੀ ਗਾਰੰਟੀ ਹੋਊ। 2 ਨੰਬਰ ਤੇ ਆ ਜਾ।
ਆ ਬਾਈ ਦੂਜਾ ਸੂਆ ਸੂਈ ਆ, 6 ਦੰਦ ਆ ਗਈ ਬਾਈ।
ਠੀਕ ਹੈ। ਇਹਨੂੰ ਸਮਾਂ
ਇਹਨੂੰ ਬਾਈ ਤੀਜਾ ਦਿਨ ਆ ਸੂਈ ਨੇ, ਇਹਨੂੰ ਚੌਥਾ ਦਿਨ ਆ, ਇਹਨੂੰ ਤੀਜਾ ਦਿਨ ਆ ਬਾਈ।
ਕਿੰਨੀ ਕੁ ਬੋਲੀ ਹੈ ਥੱਲੇ?
ਇਹਦੇ ਥੱਲੇ ਬਾਈ 18 ਕਿਲੋ ਜਮਾ ਕੰਡੇ ਤੋੜ ਵਾਲੀ ਬੌਲੀ ਆ ਬਾਈ।
18 ਕਿਲੋ।
ਹਾਂਜੀ ਬਾਈ।
ਕਿੰਨਾ ਕੁ ਪਿਆ ਜੂ?
ਦੁੱਧ ਬਾਈ ਆ 25 ਕਿਲੋ ਬੜੇ ਆਰਾਮ ਨਾਲ ਦੁੱਧ ਪਿਆਊਗੀ ਬਾਈ।
ਮਗਰ ਕੀ ਇਹਦੇ?
ਮਗਰ ਵੱਛੀ ਆ ਬਾਈ ਦੋਵਾਂ ਮਗਰ ਹੀ।
ਕੱਢੀਏ ਬਾਹਰ ਨੂੰ। ਮਗਰ ਦੋਵਾਂ ਦੇ ਭੱਬੂ ਆ, ਮੇਲ ਕਾਫ ਬਛੜੇ ਆ। ਇੱਕ ਨੰਬਰ ਥੱਲੇ 16 ਕਿਲੋ ਕੰਡੇ ਵਾਲੀ ਬੌਲੀ ਹਾਜ਼ਰ ਹੈ। ਅੱਜ 4 ਦਿਨਾਂ ਦੀ ਸੂਈ ਹੈ, 22-23 ਕਿਲੋ ਦੁੱਧ ਪਿਆ ਜੂ। 2 ਨੰਬਰ 18 ਕਿਲੋ ਕੰਡੇ ਵਾਲੀ ਬੌਲੀ, ਜੋਖਣ ਵਾਲੀ, ਗੱਲਾਂ ਵਾਲੀ ਨਹੀਂ। ਕੋਈ ਭੈਣ ਭਰਾ ਕੰਡਾ ਬਾਲਟੀ ਆਪਦੀ ਨਾਲ ਲਈ ਆਵੇ। 9 ਕਿਲੋ ਸੁਬਾਹ ਬੌਲੀ, 9 ਕਿਲੋ ਸ਼ਾਮ ਨੂੰ, 18 ਕਿਲੋ ਤਿਆਰ ਹੈ। ਤੀਜਾ ਦਿਨ ਸੂਈ ਨੂੰ ਹੋ ਗਿਆ। 25 ਕਿਲੋ ਬਾਈ ਦੱਸਦਾ ਇਹ ਦੁੱਧ ਕੱਢ ਜੂਗੀ।
ਜੇ ਇਹਨੇ ਨਾ 25 ਕਿਲੋ ਪਾਇਆ ਦੁੱਧ ਬਾਈ, ਫਿਰ ਕਿਸੇ ਗਾਂ ਦੁੱਧ ਨਹੀਂ ਪਾਉਣਾ 25 ਕਿਲੋ।
ਠੀਕ ਹੈ।
ਹਾਂਜੀ ਬਾਈ।
ਥਣ ਇਹਦਾ ਵੀ ਬਹੁਤ ਚੰਗਾ, ਮੋਟਾ ਜਾਨ ਵਾਲਾ ਥਣ ਹੈ। ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ, ਸੀਲ ਇਹ ਵੀ ਪੂਰੀ ਆ। ਮਾਰਦੇ ਧਾਰਾਂ ਇੱਥੇ ਹੀ। ਚਵਾਈ ਦੋਸਤੋ ਇਹਦੀ ਵੀ ਪੂਰੀ ਚੰਗੀ ਆ, ਗੂਠੇ ਜਿੰਨੀ ਮੋਟੀ ਧਾਰ ਆ, ਕੋਈ ਥਣ ਪਸਮਾਏ ਨਹੀਂ, ਕੋਈ ਬੱਚਾ ਨਹੀਂ ਛੱਡਿਆ, ਸਿੱਧੀਆਂ ਧਾਰਾਂ ਮਾਰਤੀਆਂ। ਚਵਾਈ ਦੀ ਇੱਕ ਨੰਬਰ। ਠੀਕ ਆ।
ਆ ਬੱਚਾ ਹੀ ਡਾਲਾਂਗੇ ਬਾਈ, ਥਾਂ ਤਾਂ ਜਿਹੜੇ ਕਰ ਦਿੰਦੀ ਮੈਂ ਪਾਸ ਮੱਕੀ ਯਾਰ।
ਸਹੀ ਆ। ਨਹੀਂ ਥਣ ਤਾਂ ਦਿਸੀ ਜਾਂਦਾ, ਥਣ ਪੂਰਾ ਚੰਗਾ, ਬਿਨਾਂ ਪਸਮਾ ਤੋਂ ਜਿਹੜੀ ਕਰਮ ਵਾਲੀ ਥਣ ਵਿਖਾਈ ਜਾਂਦੀ ਆ, ਪੂਰਾ ਮੋਟਾ ਜਾਨ ਵਾਲਾ। ਤੇ ਜਦੋਂ ਪਸਮ ਆਈ ਇਹ ਡੂਢਾ ਥਣ ਕਰ ਲੈਣਾ ਇਹਨੇ।
ਆਏ ਤਾਂ ਬਾਈ ਨਾ ਪੀਕ ਲੈਵਲ ਫੜਨਾ 14 15 ਦਿਨ ਜਾ ਕੇ ਦੁੱਧ ਦੀ ਤਿਆਰੀ ਫੜਨੀ ਬਾਈ ਇਹਨਾਂ ਨੇ।
25 ਕਿਲੋ ਦੁੱਧ ਪਿਆ ਜੂ, ਨਹੀਂ ਕੋਈ ਸੌਦਾ ਕਰ ਲੇ, ਜਦੋਂ ਦੁੱਧ ਤਿਆਰ ਹੋ ਜਾਂਦਾ ਵੀਰ ਦੇ ਘਰੋਂ 25 ਕਿਲੋ ਕੰਡੇ ਤੇ ਜੋਖ ਕੇ ਲੈ ਜਾਓ।
ਆਪਾਂ ਬਾਈ ਬੱਚਾ ਲਾ ਕੇ ਪਸਮਾ ਦਿੰਨੇ ਆਗੇ।
ਆ ਦੋਸਤੋ ਹੁਣ ਵੇਖੋ ਥਣ, ਬੱਚਾ ਛੱਡ ਲਿਆ। ਚਵਾਈ ਦੋਸਤੋ ਫੁੱਲ ਚੰਗੀ ਆ, ਡਾਂਗ ਵਰਗੀ ਚਵਾਈ ਆ।
ਚਵਾਈ ਦੀ ਓਕੇ ਆ। ਇਹਦਾ ਮੁੱਲ ਜਗਦੇਵ?
ਇਹਦਾ ਬਾਈ 90,000 ਚ ਮਾਣ ਤਾਣ ਕਰ ਦਾਂਗੇ।
ਦੋਵਾਂ ਦਾ 90 90,000 ਮੁੱਲ ਹੈ, ਮਾਣ ਤਾਣ ਹੋ ਜੂ। ਇਹ 25 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ, ਤਿੰਨਾਂ ਦਿਨਾਂ ਦੀ ਸੂਈ ਹੈ। ਨਾੜੂਆ ਤੁਸੀਂ ਵੇਖ ਸਕਦੇ ਹੋ, ਥੱਲੇ ਲਮਕੀ ਜਾਂਦਾ।
ਆ ਵੀ ਨਾੜੂਆ ਬਾਈ ਜਮਾ ਲਵਾ ਹੀ ਪਿਆ ਬਈ।
ਹਾਂ, ਕੋਈ ਨਾੜੂਆ ਸੁੱਕਿਆ ਨਹੀਂ, ਬਾਕੀ ਤੁਹਾਨੂੰ ਬੱਚਾ ਹੀ ਦੱਸਦਾ। 18 ਕਿਲੋ ਕੰਡੇ ਵਾਲੀ ਬੌਲੀ ਹਾਜ਼ਰ ਹੈ, ਭਾਵੇਂ ਚੋ ਕੇ ਲੈ ਜਾਓ। 25 ਕਿਲੋ ਦੁੱਧ ਪਿਆ ਜੂ, ਨਹੀਂ ਦੁੱਧ ਜਿੱਦਣ ਤਿਆਰ ਹੋ ਜਾਂਦਾ ਅਗਲਾ ਦੁੱਧ ਹੀ ਕੰਡੇ ਤੇ ਜੋਕ ਕੇ ਲੈ ਜੇ।
ਆਹ ਵੇਖ ਬਾਈ ਨਾੜਾ ਇਹਦੇ ਲੇਵੇ ਤੇ।
ਹਾਂ, ਬਰੀਕ ਬਰੀਕ ਵੇਂਜ ਨਾਲ ਸਾਰਾ ਹਵਾਨਾ ਭਰਿਆ ਪਿਆ, ਫੁੱਲ ਸੀਲ ਸਾਊ ਵੱਛੀ। ਇੱਕ ਨੰਬਰ ਥੱਲੇ 16 ਕਿਲੋ ਬੌਲੀ ਕੰਡੇ ਵਾਲੀ ਆ, 22 23 ਕਿਲੋ ਪਿਆ ਜੂ। ਨਾੜੂਆ ਇੱਕ ਨੰਬਰ ਵਹਿੜ ਦੇ ਬੱਚੇ ਦੇ ਵੀ ਨਾਲ ਆ, ਉਹ ਤੁਸੀਂ ਵੇਖ ਸਕਦੇ ਆ। ਬਾਕੀ ਬੱਚੇ ਹੀ ਦੱਸਦੇ ਆ ਦੋਸਤੋ, ਬਾਹਲੇ ਦਿਨਾਂ ਦੀਆਂ ਸੂਈਆਂ ਨਹੀਂ, ਤਾਜ਼ੀਆਂ ਵਹਿੜਾਂ ਸੂਈਆਂ ਹਜੇ ਬੌਲਿਆਂ 'ਚ ਹੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਬਿਲਕੁਲ ਜਾਇਜ਼ ਜੇ ਮੁੱਲ ਆ। ਦੋ ਟੌਪ ਦੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ, ਇੱਕ ਨੰਬਰ 4 ਦੰਦ, ਦੋ ਨੰਬਰ 6 ਦੰਦ। ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਵੀਰ ਨਾਲ ਗੱਲਬਾਤ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।